ਮੈਂ ਕੀ ਆਨੀ ਆ? ਮੈਂ ਕਿਹਾ ਮੈਂ ਕੀ ਆਨੀ ਆ?
ਉਹ ਬੋਲੇਂਗੀ ਵੀ ਕੋਈ ਸਹੀ? ਸਾਰਾ ਦਿਨ ਸਿਰ ਖਾਈ ਜਾਣਾ, ਮੈਂ ਕੀ ਆਨੀ, ਮੈਂ ਕੀ ਆਨੀ। ਮੈਨੂੰ ਹੁਣ ਕੀ ਪਤਾ ਤੂੰ ਕੀ ਆਨੀ? ਸਾਰਾ ਦਿਨ ਇਹੋ ਹੀ ਸਿਰ ਖਾਈ ਜਾਣਾ। ਮੈਂ ਜੋਤਾਂ ਵਾਲਾ ਬਾਬਾ ਜਿਹੜਾ ਮੈਨੂੰ ਪਤਾ ਲੱਗ ਜਾਣਾ? ਬੰਦਾ ਕੋਈ ਗੱਲ ਦੱਸੇ, ਸਾਰਾ ਦਿਨ ਇਹੋ ਹੀ ਸਿਰ ਖਾਈ ਜਾਣਾ, ਮੈਂ ਕੀ ਆਨੀ, ਮੈਂ ਕੀ ਆਨੀ, ਮੈਂ ਕੀ ਆਨੀ।
ਗੱਲ ਵੀ ਕੋਈ ਤਰੀਕੇ ਨਾਲ ਕੀਤੀ ਜਾਂਦੀ ਹੈਗੀ।
ਉਹ ਤਰੀਕੇ ਨਾਲ ਕਿਹੜੀ ਗੱਲ ਕਰਨੀ ਹੈ? ਬੜਾ ਤੂੰ ਕਿਤੇ ਹਰਿਆਣੇ ਨੂੰ ਪਾਣੀ ਦੇਣ ਲੱਗੀ ਏ ਵੀ ਜਿਹੜੀ ਤੂੰ ਗੱਲ ਕਰਨੀ ਮੇਰੇ ਨਾਲ, ਗੱਲਾਂ ਮਾਰਨ ਡਈ ਮੇਰੇ ਨਾਲ, ਮੈਂ ਕੀ ਆਨੀ, ਮੈਂ ਕੀ ਆਨੀ। ਜਾਂ ਕਹੂਗੀ, ਸੁਣਦੇ ਜੇ, ਸੁਣਦੇ ਜੇ, ਸੁਣਦੇ ਜੇ। ਉਹ ਮੈਂ ਸੁਣਦਾ ਹੀ ਪਿਆ, ਮੇਰਾ ਕੰਨਾਂ ਦਾ ਆਪਰੇਸ਼ਨ ਹੋਇਆ? ਬੰਦਾ ਗੱਲ ਕਰੇ ਜਿਹੜੀ ਕਰਨ ਵਾਲੀ ਹੈ ਢੰਗ ਦੀ। ਸਾਰਾ ਦਿਨ ਮੈਂ ਕੀ ਆਨੀ, ਮੈਂ ਕੀ ਆਨੀ।
ਲੈ ਗੱਲ ਤੇ ਕਿਸੇ ਤਰ੍ਹਾਂ ਤੋਰਨੀ ਹੈ ਨਾ ਬੰਦੇ ਨੇ।
ਗੱਲ ਕਾਹਦੀ ਤੋਰਨੀ ਤੂੰ? ਗੱਲ ਤੋਰਨੀ। ਕੁੜੀ ਵਾਲੇ ਬੈਠੇ ਗਾ, ਰਿਸ਼ਤਾ ਹੋਣ ਲੱਗਾ ਮੇਰਾ। ਐਡੀ ਤੂੰ ਗੱਲ ਤੋਰੂ। ਗੱਲ ਤੂੰ ਆਹੀ ਕੋਈ ਕਰਨੀ ਹੋਣੀ, ਸੂਟ ਸਾਟ ਦੀ ਖੁਰਕੀ ਲੱਗ ਗਈ ਹੋਣੀ ਹੈ, ਜਾਂ ਝਾਟਾ ਝੁੱਟਾ ਰੰਗਣਾ ਨਾ, ਹੋਰ ਤੂੰ ਗੱਲ ਤੋਰਨੀ ਹੈ। ਗੱਲਾਂ ਮਾਰਨ ਡਈ ਮੇਰੇ ਨਾਲ।
ਜੋ ਮੈਂ ਨਹੀਂ ਕਰਨੀ ਕੋਈ ਗੱਲ ਗੁੱਲ।
ਬਸ ਹੈ ਉਹ ਬਿਮਾਰੀ ਤੈਨੂੰ ਹੁਣ। ਹੁਣ ਬੈਠੀ ਰਹੇਂਗੀ ਸਾਰਾ ਦਿਨ ਡੁੰਨ ਵੱਟਾ ਬਣ ਕੇ।